ਵਾਰਡ ਨੰਬਰ ਬਾਰਾਂ ਦੇ ਪ੍ਰੇਮ ਨਗਰ ਵਿੱਚ ਸਫਾਈ ਦਾ ਬੁਰਾ ਹਾਲ ਹੈ। ਸ਼ੁੱਕਰਵਾਰ ਕਿ ਸ਼ਨੀਚਰਵਾਰ ਢੇਰੀਆਂ ਕੱਢੀਆਂ ਤੇ ਇਸ ਟਾਈਮ ਮੰਗਲਵਾਰ ਹੋ ਚੁੱਕਿਆ। ਲੋਕਾਂ ਦਾ ਕਹਿਣਾ ਕਿ ਇੱਕ ਪਾਸੇ ਨਾਲੀ ਕੱਢੀ ਹੈ, ਇੱਕ ਪਾਸੇ ਨਹੀਂ ਕੱਢੀ, ਇਸ ਕਰਕੇ ਸਫਾਈ ਦਾ ਬੁਰਾ ਹਾਲ ਹੈ। ਇਸ ਕਰਕੇ ਜਿਹੜੇ ਸਫਾਈ ਕਰਮਚਾਰੀ ਹੈ, ਇਹਨਾਂ ਦੀ ਤੁਰੰਤ ਬਦਲੀ ਕੀਤੀ ਜਾਵੇ, ਇਹਨਾਂ ਨੂੰ ਹੋਰ ਪਾਸੇ ਲਾਇਆ ਜਾਵੇ ਪ੍ਰਧਾਨ ਜੀ, ਅਤੇ ਇਹਨਾਂ ਨੂੰ ਅਤੇ ਸਾਡੇ ਵਾਰਡ ਨੰਬਰ ਬਾਰਾਂ ਦੀ ਸਫਾਈ ਕਰਵਾਈ ਜਾਵੇ।
ਬਣਾ ਬਣਾ ਰਾਜੇ ਬਣਾ, ਇੱਧਰ ਬਣਾ। ਇੱਕ ਪਾਸਾ ਕੱਢਿਆ, ਇੱਕ ਪਾਸਾ ਕੱਢਿਆ ਨਹੀਂ ਗਾ। ਮੈਂ ਕਹਿਣਾ ਇਹ ਆਵਾਜ਼ ਨਾ ਨਾਲੀਆਂ ਨਹੀਂ ਕੱਢਦੇ ਨਵਾਂਦਾਰ, ਮੈਂ ਕਹਿਣਾ ਕਰਕੇ ਬਸ ਤੇਰੇ ਮੋਬਾਈਲ ਨੇ। ਨਹੀਂ ਨਹੀਂ, ਉਹ ਕੀ ਹੈ?
ਆਹ ਸ਼ੁੱਕਰਵਾਰ ਦੀਆਂ ਢੇਰੀਆਂ ਕੱਢ ਕੱਢੀਆਂ ਤੇ ਅੱਜ ਹੋ ਗਿਆ ਬੁੱਧ ਆ ਮੰਗਲਵਾਰ ਤੇ ਅੱਜ ਤੱਕ ਕੋਈ ਢੇਰੀਆਂ ਨਹੀਂ ਚੱਕ ਰਹੇ ਤੇ ਸਫਾਈ ਦਾ ਬੁਰਾ ਹਾਲ ਹੈ।
ਆ ਨਾਲੀਆਂ ਨਹੀਂ ਕੱਢਦੇ ਯਾਰ ਰਾਜੇ। ਹਾਂ, ਨਾਲੇ ਇੱਕ ਸਾਈਡ ਕੱਢ, ਇੱਕ ਸਾਈਡ ਕੱਢੀ, ਇੱਕ ਸਾਈਡ ਕੱਢ ਦੇਣਗੇ।
ਇੱਕ ਹਾਂਜੀ।
ਨਾਲੀਆਂ ਕੱਢਦੇ ਨੇ, ਇੱਕ ਸਾਈਡ ਕੱਢ ਜਾਂਦੇ ਆ, ਮਹੀਨੇ ਮਹੀਨਾ ਵੀਹ ਵੀਹ ਦਿਨ ਆਉਂਦੇ ਨੇਗੇ। ਆ ਕੱਢੀਆਂ ਨੂੰ ਦਸ ਦਿਨ ਹੋ ਗਏ ਨਾਲੀ ਦੇ, ਮੁੜ ਕੇ ਕੂੜਾ ਹੀ ਨਹੀਂ ਚੱਕਿਆ ਗਿਆ। ਬੂਹਿਆਂ ਅੱਗੇ ਪਿਆ ਹੈ ਕੂੜਾ।
ਅੱਛਾ, ਇੱਧਰ ਨਾਲੀ ਨਹੀਂ ਕੱਢੀ।
ਇਹ ਸਾਈਡ ਨਾਲੀ ਨਹੀਂ ਕੱਢੀ ਗਈ, ਵੇਖੋ।